ਸਤਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਜੈਸੀ ਅਗਨ ਉਦਰ ਮਹਿ, ਤੈਸੀ ਬਾਹਰ ਮਾਇਆ। ਮਾਇਆ ਅਗਨ ਸਭ ਏਕੋ ਜਿਹੀ। ਕਰਤੇ ਖੇਲ ਰਚਾਇਆ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰਾ ਜ਼ਹੂਰ, ਹਾਜ਼ਰਾ ਹਜੂਰ, ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਅਨੰਦ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਜੈਸੀ ਅਗਨ ਉਦਰ ਮਾਹਿ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਏਕੋ ਜੇਹੀ, ਕਰਤੈ ਖੇਲ ਰਚਾਇਆ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਇਸ ਮਨੁੱਖ ਨੂੰ, ਇਸ ਇਨਸਾਨ ਨੂੰ ਸਮਝਾ ਰਹੇ ਨੇ ਕਿ ਜਿੱਦਾਂ ਦੀ ਅਗਨ ਬਾਹਰ ਹੈ ਅਤੇ ਐਦਾਂ ਦੀ ਅਗਨ ਮਾਤਾ ਦੇ ਉਦਰ ਦੀ ਹੈ, ਜਿੱਦਾਂ ਦਾ ਸਮਾਂ ਬਾਹਰ ਦਾ ਉੱਦਾਂ ਦਾ ਸਮਾਂ, ਕਹਿੰਦੇ ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ। ਰੱਬ ਨੇ ਇਨਸਾਨ ਨੂੰ ਮਾਤਾ ਦੇ ਜਠਰ ਅਗਨ ਦੇ ਵਿੱਚ ਪੁੱਠਾ ਲਟਕਾ ਕੇ ਆਪ ਹੀ ਰੱਖਿਆ ਕੀਤੀ ਹੈ, ਆਪ ਹੀ ਲਟਕਾਇਆ ਹੋਇਆ ਹੈ ਅਤੇ ਆਪ ਹੀ ਉੱਥੇ ਤੱਕ ਆਹਾਰ ਪਹੁੰਚਾ ਰਹੇ ਹੈ। ਮਾਤ ਗਰਭ ਆਪਨ ਸਿਮਰਨ ਦੇ ਤਹਿ ਤੁਮ ਰਾਖਣ ਹਾਰੇ।
ਤਾਂ ਸਤਿਗੁਰੂ ਕਹਿੰਦੇ ਨੇ, ਜਿਸ ਪਰਮਾਤਮਾ ਨੇ ਤੈਨੂੰ ਆਹਾਰ ਪਹੁੰਚਾਇਆ, ਤੈਨੂੰ ਉੱਥੇ ਰੱਖਿਆ ਕੀਤੀ ਤੇਰੀ, ਅਤੇ ਜਨਮ ਹੋਇਆ, ਤੈਨੂੰ ਬਾਹਰ ਦੀ ਹਵਾ ਲੱਗੀ, ਦੁਨੀਆ ਦੀ ਜਗਤ ਦੀ ਹਵਾ ਲੱਗੀ ਹੈ, ਤਾਂ ਤੂੰ ਰੱਬ ਨੂੰ ਭੁੱਲ ਗਿਆ, ਰੱਬ ਦੀਆਂ ਅਜਾਮਤਾਂ ਨੂੰ, ਰੱਬ ਦੀ ਰਹਿਮਤ ਨੂੰ ਭੁੱਲ ਗਿਆ। ਐਦਾਂ ਭੁੱਲਿਆ ਇਨਸਾਨ ਰੱਬ ਨੂੰ, ਮੁੜ ਕੇ ਇਹਨੂੰ ਚੇਤੇ ਵੀ ਨਹੀਂ ਆਉਂਦਾ ਸਾਰੀ ਜ਼ਿੰਦਗੀ। ਜਦੋਂ ਚੇਤੇ ਕਰਦਾ, ਦੁੱਖ ਪੈਂਦਾ, ਤਾਂ ਉਦੋਂ ਰੱਬ ਨੂੰ ਚੇਤੇ ਕਰਦਾ। ਕਿਸੇ ਕਾਰਨ ਕੋਈ ਬਿਪਤਾ ਬਣਦੀ ਹੈ, ਰੱਬ ਨੂੰ ਉਦੋਂ ਚੇਤੇ ਕਰਦਾ। ਪਰ ਸਤਿਗੁਰੂ ਕਹਿੰਦੇ ਨੇ, ਜਿਵੇਂ ਭਾਈ ਅਗਨ ਅੰਦਰ ਸੀ, ਤੂੰ ਅਗਨ ਤੋਂ ਡਰਦਾ ਹੋਇਆ ਰੱਬ ਦਾ ਜਾਪ ਕਰਦਾ ਸੀ, ਇਹਨੇ ਇਤਨਾ ਨਿਰੰਤਰ ਜਾਪ ਕੀਤਾ ਮਾਤਾ ਦੇ ਉਦਰ ਦੇ ਵਿੱਚ, ਬਸ ਇੱਕੋ ਹੀ ਸੀ ਇਹਦੇ ਲਈ ਕਿ ਰੱਬ ਜੀ ਮੈਨੂੰ ਇੱਥੋਂ ਬਚਾ ਲਓ ਅਤੇ ਸਾਰੀ ਜ਼ਿੰਦਗੀ ਮੈਂ ਤੁਹਾਡੀ ਬੰਦਗੀ ਕਰਾਂਗਾ। ਕੌਲ ਇਕਰਾਰ ਕੀਤੇ ਨੇ। ਬਾਹਰ ਦੀ ਅਗਨ ਅਤੇ ਅੰਦਰ ਦੀ ਅਗਨ ਇੱਕੋ ਹੀ ਹੈ, ਮਾਤਾ ਦੇ ਉਦਰ ਦੀ ਅਤੇ ਬਾਹਰ, ਕਿਉਂਕਿ ਉੱਥੇ ਵੀ ਰੱਬ ਪ੍ਰਤਪਾਲਣਾ ਕਰਦਾ ਸੀ, ਇੱਥੇ ਵੀ ਪ੍ਰਤਪਾਲਣਾ ਕਰਦਾ ਹੈ। ਕਿਉਂਕਿ ਇੱਥੇ ਤਾਂ ਥੋੜ੍ਹਾ ਇਨਸਾਨ ਬੋਲਣ ਲੱਗ ਗਿਆ, ਚੱਲਣ ਫਿਰਨ ਲੱਗ ਗਿਆ ਅਤੇ ਕਿਰਤਕਾਰ ਜੋ ਵੀ ਕਰਦਾ, ਮੰਨ ਲਓ ਇੱਥੇ ਆਪਣੇ 'ਤੇ ਕਹਿੰਦਾ ਮੈਂ ਕਰਦਾ ਪਿਆ। ਹਾਲਾਂਕਿ ਇਨਸਾਨ ਦੇ ਆਪਣੇ ਹੱਥ ਦੇ ਵਿੱਚ ਇਤਨਾ ਵੀ ਨਹੀਂ ਹੈ ਕਿ ਇਹ ਇੱਕ ਬੋਲ ਵੀ ਬੋਲ ਲਏਗਾ। ਇਹ ਗਰਾਹੀ ਪਾਲ ਗਰਾਹੀ ਦੇ ਗੱਲ ਤਾਂ ਬੜੀ ਦੂਰ ਦੀ ਆ, ਪਾਣੀ ਦੀ ਘੁੱਟ ਵੀ ਮੂੰਹ 'ਚ ਲੈ ਲੈ ਨਾ, ਕਈ ਵਾਰ ਮੂੰਹ ਦੇ ਵਿੱਚ ਹੀ ਰਹਿ ਜਾਂਦਾ, ਚਮਚਿਆਂ ਦੇ ਨਾਲ ਪਾਣੀ ਪਾਇਆ ਜਾਂਦਾ ਆ, ਜਦੋਂ ਚਮਚਾ ਫਿਰ ਕਈ ਵਾਰ ਉਹ ਵੀ ਮੂੰਹ 'ਚ ਰਹਿ ਜਾਂਦਾ ਜਿਹੜਾ ਘੁੱਟ ਪਾਣੀ ਦੀ ਹੁੰਦੀ ਹੈ। ਹਲੋ ਰੱਬ ਦੀ ਰਜ਼ਾ ਹੈ ਤੂੰ ਖਾ ਰਿਹਾ ਹੈ, ਰੱਬ ਦੀ ਰਜ਼ਾ ਹੈ ਤੂੰ ਪੀ ਰਿਹਾ ਹੈ, ਰੱਬ ਦੀ ਰਜ਼ਾ ਹੈ ਤੇਰਾ ਕਾਰੋਬਾਰ ਤਰੱਕੀਆਂ 'ਤੇ ਹੈ, ਰੱਬ ਦੀ ਰਜ਼ਾ ਹੈ ਤੂੰ ਪਰਿਵਾਰ ਦੇ ਵਿੱਚ ਹੈ, ਰੱਬ ਦੀ ਰਜ਼ਾ ਹੈ ਤੇਰੇ ਸਿਰ 'ਤੇ ਛੱਤ ਹੈ, ਰੱਬ ਦੀ ਰਜ਼ਾ ਹੈ ਦੁਨੀਆ ਦੇ ਵਿੱਚ ਆਨੰਦ ਮਾਣ ਰਿਹਾ ਹੈ। ਇਹ ਰੱਬ ਦੀ ਰਜ਼ਾ ਹੈ। ਕਿ ਰੱਬ ਆਪਣੀ ਰਜ਼ਾ ਤੋਂ ਦੂਰ ਹੋ ਜੇ ਜਾਂ ਤੇਥੋਂ ਰੱਬ ਦੂਰ ਹੋ ਜੇ, ਤੇਰੇ ਕੋਲ ਪੱਲੇ ਹੈ ਕੀ ਹੈ? ਤੇਰਾ ਆਪਣਾ ਸਰੀਰ ਨਹੀਂ ਹੈ ਤੇਰਾ ਆਪਣਾ। ਜਿਹੜੀਆਂ ਤੂੰ ਆਪਣੀਆਂ ਮੱਲਾਂ ਮਾਰੀਆਂ ਨੇ, ਆ ਵੀ ਮੇਰਾ ਵੀ ਮੇਰਾ। ਸਤਿਗੁਰੂ ਕਹਿੰਦੇ ਨੇ ਜਦੋਂ ਸਰੀਰ ਸਵਾਸਾਂ ਰੂਪੀ ਹੰਸ ਉਡਾਰੀ ਮਾਰ ਜਾਂਦਾ, ਕੀ ਰਹਿ ਗਿਆ ਪੱਲੇ? ਕੁਝ ਵੀ, ਮਿੱਟੀ ਦੀ ਢੇਰੀ ਹੈ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਮਾਇਆ ਅਗਨ ਸਭ ਏਕੋ ਜਿਹੀ ਕਰਤੈ ਖੇਲ ਰਚਾਇਆ। ਮਾਤਾ ਦੀ ਉਦਰ ਦੀ ਆਪਣੀ ਅੱਗ ਸੀ, ਜਗਤ ਦੀ ਆਪਣੀ ਅੱਗ ਹੈ, ਪਰ ਇਹਨਾਂ ਦੇ ਵਿੱਚ ਕਹਿੰਦੇ ਇਹ ਇੱਕੋ ਜਿਹੀ ਨੇ, ਇਹਨਾਂ ਦੇ ਵਿੱਚ ਕੋਈ ਫਰਕ ਨਹੀਂ ਹੈ। ਫਰਕ ਇਨਸਾਨ ਦੇ ਵਿੱਚ ਪੈ ਗਿਆ। ਇਨਸਾਨ ਦੇ ਵਿੱਚ ਇਹ ਫਰਕ ਪੈ ਗਿਆ ਕਿ ਇਹ ਰੱਬ ਨੂੰ ਭੁੱਲ ਗਿਆ। ਜੋ ਰੱਬ ਨੇ ਦਾਤਾਂ ਦਿੱਤੀਆਂ ਨੇ, ਦਾਤਾਂ ਨੂੰ ਮੰਨਦਾ ਹੋਇਆ ਇਹ ਇਨਸਾਨ ਉਹ ਕਰਤਾ ਕਰਤਾਰ ਨੂੰ ਭੁੱਲਿਆ ਅਤੇ ਆਪਣੇ ਆਪ ਦੇ ਵਿੱਚ ਮਸਤ ਹੋਇਆ ਹੈ। ਐਦਾਂ ਦਾ ਮਸਤ ਜਾਤ ਸਪਾਣਾ ਤਾਂ ਜੰਮਿਆ ਪਰਿਵਾਰ ਭਲਾ ਪਾਇਆ।
ਜਦੋਂ ਰੱਬ ਦਾ ਭਾਣਾ ਚੰਗਾ ਲੱਗਣ ਲੱਗਦਾ, ਕੋਈ ਵਿਰਲੇ ਨੂੰ ਲੱਗਦਾ, ਹਰ ਇੱਕ ਨੂੰ ਨਹੀਂ ਲੱਗਦਾ। ਰੱਬ ਦਾ ਭਾਣਾ ਜਿਹੜਾ ਉਮਰ ਦੇ ਹਿਸਾਬ ਨਾਲ ਨਹੀਂ ਲੱਗਦਾ ਕਿ ਉਮਰ ਦਾ ਤਕਾਜ਼ਾ ਹੋਵੇਗਾ ਇਹਨੂੰ ਰੱਬ ਦਾ ਭਾਣਾ ਫਿਰ ਲੱਗੇਗਾ। ਇੱਥੇ ਤਾਂ ਪੰਜ ਸਾਲ ਦੇ ਬੱਚੇ, ਚਾਰ ਸਾਲ ਦੇ ਬੱਚੇ ਧਰੂ ਭਗਤ ਪ੍ਰਹਿਲਾਦ ਜੀਆਂ ਵਰਗੇ, ਬੇਸ਼ੱਕ ਬਾਦਸ਼ਾਹ ਇਹਨਾਂ ਦਾ ਪਿਓ ਤਖਤ 'ਤੇ ਬੈਠਾ, ਹਰ ਇੱਕ ਤਸੀਹਾ ਦੇਣ ਦੀ ਕੋਸ਼ਿਸ਼ ਕੀਤੀ ਪ੍ਰਹਿਲਾਦ ਨੂੰ, ਪਰ ਉਹ ਬਦਲੇ ਨਹੀਂ ਨੇ, ਕਿਉਂਕਿ ਇਹਨਾਂ ਨੂੰ ਪਤਾ ਹੈ ਰੱਬ ਦੇ ਵਿੱਚ ਆਨੰਦ, ਬੰਦਗੀ ਦੇ ਵਿੱਚ ਆਨੰਦ ਬੜਾ ਹੈ। ਇਹਦੇ ਕਰਕੇ ਜਿਹੜੇ ਬੰਦਗੀ ਕਰਦੇ ਸੀ ਤਾਂ ਸਤਿਗੁਰੂ ਕਹਿੰਦੇ ਉਹ ਰਜਾ ਦੇ ਵਿੱਚ ਚੱਲ ਕੇ ਕਰਦੇ ਨੇ। ਬੋਲਿਆ ਹੋਇਆ ਤੁਸੀਂ ਜੋ ਵੀ ਬੋਲਦੇ ਹੋ ਰੱਬ ਦੀ ਰਜਾ ਦੇ ਵਿੱਚ ਚੱਲਣਾ ਇਹ ਬੰਦਗੀ ਹੈ। ਅਸੀਂ ਜੋ ਖਾ ਰਹੇ ਹਾਂ ਸਾਡਾ ਖਾਧਾ ਹੋਇਆ ਬੰਦਗੀ ਹੈ, ਕਿਉਂਕਿ ਬੰਦਗੀ ਇਹਦੇ ਕਰਕੇ ਹੈ, ਖਾਣਾ ਇੱਦਾਂ ਦਾ ਵੀ ਹੈ ਜਿਹੜੇ ਮਨ ਦੇ ਵਿੱਚ ਵਿਕਾਰ ਆਉਂਦੇ ਨੇ, ਅਤੇ ਖਾਣਾ ਇੱਦਾਂ ਦਾ ਵੀ ਹੈ ਜਿਹਦੇ ਖਾ ਕੇ ਰੱਬ ਦੀ ਰਜਾ ਚੇਤੇ ਆਉਂਦੀ ਹੈ। ਖਾਣਾ ਪੀਣਾ ਵੀ ਰੱਬ ਦੀ ਰਜਾ ਦੇ ਵਿੱਚ। ਸਤਿਗੁਰੂ ਕਹਿੰਦੇ ਨੇ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅੰਮ੍ਰਿ ਵਰਤਾਇਆ। ਅੰਦਰ ਦੀ ਅੱਗ ਵੀ ਇੱਕੋ, ਬਾਹਰ ਦੀ ਅੱਗ ਵੀ ਇੱਕੋ। ਕਹਿੰਦੇ ਕਿੱਡੀ ਵੱਡੀ ਖੇਡ ਵਰਤ ਗਈ ਇਨਸਾਨ ਤੇ, ਕਿੱਡੀ ਵੱਡੀ ਰੱਬ ਦੀ ਇਹ ਖੇਡ ਹੈ। ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਤਾ ਦੇ ਉਦਰ ਦੇ ਵਿੱਚ ਲਿਵ ਲੱਗੀ ਹੋਈ ਸੀ, ਪੁੱਠਾ ਲਟਕੇ ਹੈ, ਨਾ ਤਾਂ ਇਹਨੂੰ ਰਿਜਕ ਦਾ ਫਿਰ ਫਿਕਰ ਸੀ ਅਤੇ ਨਾ ਜੋ ਪੁੱਠਾ ਲਟਕੇ ਇਹਨੂੰ ਪਤਾ ਰੱਖਿਆ ਕਰਨ ਵਾਲਾ ਪਰਮਾਤਮਾ ਹੈ। ਪਰਮਾਤਮਾ ਨੇ ਰੱਖਿਆ ਕੀਤੀ ਹੈ। ਜਿਉਂ ਹੀ ਜਗਤ ਤੇ ਆਇਆ ਅਤੇ ਲਿਵ ਛੁੜਕੀ, ਲਿਵ ਛੁੱਟ ਗਈ ਇਹਦੀ, ਲੱਗੀ ਤ੍ਰਿਸ਼ਨਾ, ਤ੍ਰਿਸ਼ਨਾ ਲੱਗੀ ਮਾਇਆ ਅੰਮ੍ਰਿ ਵਰਤਾਇਆ। ਫਿਰ ਇਹਦਾ ਪ੍ਰਭਾਵ ਕਾਹਦਾ ਵਰਤ ਗਿਆ? ਮਾਇਆ ਦਾ ਵਰਤ ਗਿਆ। ਬੋਲਣ ਦੇ ਵਿੱਚ, ਚੱਲਣ, ਹਰ ਇੱਕ ਚੀਜ਼ ਦੇ ਵਿੱਚ ਮਾਇਆ ਦਾ ਪ੍ਰਭਾਵ ਹੈ। ਬੰਦਗੀ ਕਰਦਾ ਮਾਇਆ ਦਾ ਪ੍ਰਭਾਵ ਹੈ। ਇਹ ਵਿਖਾਉਣਾ ਚਾਹੁੰਦਾ ਕਿ ਬੰਦਗੀ ਕਰਦਾ, ਗੁਰੂ ਦੀ ਖਿਦਮਤ ਕਰਦਾ, ਸੇਵਾ ਕਰਦਾ, ਵਿਖਾਉਣਾ ਚਾਹੁੰਦਾ ਕਿ ਬੜੀ ਸੇਵਾ ਕਰਦਾ। ਇਸੇ ਨੂੰ ਮਾਇਆ ਕਹਿੰਦੇ ਨੇ। ਦਾਨ ਪੁੰਨ ਕਰਦਾ ਦੁਨੀਆ 'ਤੇ ਤਾਂ ਇਹ ਵਿਖਾਉਣਾ ਚਾਹੁੰਦਾ ਇਹਦੇ ਵਰਗਾ ਦਾਨੀ ਕੋਈ ਨਹੀਂ ਹੈ। ਇਹ ਮਾਇਆ ਹੈ, ਅਨੇਕਾਂ ਤਰ੍ਹਾਂ ਦੀ ਤੇ ਮਾਇਆ ਵਰਤ ਗਈ ਅਤੇ ਉਹ ਮਾਇਆ ਇੱਦਾਂ ਦੀ ਵਰਤੀ ਹੈ। ਸਤਿਗੁਰੂ ਕਹਿੰਦੇ ਨੇ ਇਹ ਮਾਇਆ ਤੋਂ ਹੁਣ ਦੂਰ ਨਹੀਂ ਹੋ ਸਕਦਾ।
ਅਤੇ ਸਤਿਗੁਰੂ ਕਹਿੰਦੇ ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਜਿਉਂ ਹੀ ਰੱਬ ਦੀ ਰਜਾ ਵਿਸਰੀ ਤਾਂ ਦੂਜੇ ਮੋਹ ਲੱਗ ਗਿਆ ਇਹਦਾ। ਸਭ ਤੋਂ ਪਹਿਲਾਂ ਇਹਦਾ ਮੋਹ ਲੱਗਿਆ, ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੈ ਮਾਏ ਬਾਪ ਕੀ ਸੁਧ, ਤੀਜੈ ਪਿਆਰ ਉਪੰਨੀ ਖੇਡ। ਜਿਉਂ-ਜਿਉਂ ਅਵਸਥਾ ਬਦਲਦੀ ਜਾਂਦੀ ਹੈ, ਸਤਿਗੁਰੂ ਕਹਿੰਦੇ ਨੇ ਜਿਉਂ-ਜਿਉਂ ਇਹਦਾ ਮੋਹ ਬਦਲਦਾ ਜਾਂਦਾ, ਇਹਦੀ ਖੇਡ ਬਦਲਦੀ ਜਾਂਦੀ ਹੈ। ਪਹਿਲਾਂ ਮਾਂ ਬਾਪ ਦੇ ਸੁੱਧੀ ਆਉਂਦੀ, ਉਹ ਤੋਂ ਪਹਿਲਾਂ ਪਹਿਲਾ ਪਿਆਰ ਲੱਗਾ ਥਣ ਦੁੱਧ, ਮਾਏ ਮਾਂ ਦੇ ਦੁੱਧ ਦੀ ਸਮਝ ਹੈ ਇਹਨੂੰ, ਨਾ ਮਾਂ ਦੀ ਸਮਝ ਹੈ, ਨਾ ਕੋਈ ਕਿਸੇ ਦੀ ਸਮਝ ਨਹੀਂ ਹੈ। ਅੱਗੇ ਪਹਿਲਾ ਪਿਆਰ ਲੱਗਾ, ਦੂਜੇ ਮਾਏ ਬਾਪ ਕੀ ਸੁੱਧ, ਫਿਰ ਦੂਜੇ ਨੂੰ ਆਪਣੇ ਮਾਂ ਬਾਪ ਦੀ ਸ਼ੁੱਧੀ ਆਉਂਦੀ ਹੈ। ਐਦਾਂ ਵਰਤਦਿਆਂ ਹੋਇਆਂ ਭਾਉ ਦੂਜਾ ਲਾਇਆ। ਜਿਉਂ-ਜਿਉਂ ਅਵਸਥਾ ਜਾਂਦੀ ਹੈ, ਜਿਉਂ-ਜਿਉਂ ਇਹਦਾ ਭਾਉ ਦੂਜਾ ਲੱਗਦਾ ਜਾਂਦਾ ਹੈ। ਪਹਿਲੀ ਅਵਸਥਾ ਸੀ ਗਿਆਨ ਸੀ ਉਹਨੂੰ ਮਾਂ ਦੇ ਦੁੱਧ ਦਾ, ਉਹ ਦੂਜੀ ਅਵਸਥਾ ਦੇ ਵਿੱਚ ਆ ਕੇ ਮਾਂ ਬਾਪ ਦਾ ਦੁੱਧ ਭੁੱਲ ਗਿਆ। ਦੂਜੀ ਅਵਸਥਾ ਦੇ ਬਾਅਦ ਫਿਰ ਮਾਂ ਬਾਪ ਨੂੰ ਭੁੱਲ ਜਾਂਦਾ। ਜਿਉਂ-ਜਿਉਂ ਜਗਤ ਦੇ ਵਿੱਚ ਇਹਦਾ ਮੋਹ ਵੱਧਦਾ ਜਾਂਦਾ, ਇਹ ਫਿਰ ਨਮੀਨ ਮੋਹ ਪੈਂਦਾ, ਪਿਛਲੇ ਨੂੰ ਭੁੱਲ ਜਾਂਦਾ, ਅਗਲਾ ਇਹਦੇ ਲਈ ਚੇਤੇ। ਦੁਨੀਆ ਜਗਤ ਦੇ ਵਿੱਚ ਇੱਦਾਂ ਹੀ ਹੈ, ਸਭ ਕੁਝ ਇਨਸਾਨ ਭੁੱਲ ਜਾਂਦਾ, ਇਹ ਨਮੀਨ ਵੇਖਦਾ ਕਿ ਆਹ ਵੀ ਮੈਂ ਕਰਾਂ, ਆਹ ਵੀ ਮੈਂ ਇੱਦਾਂ ਕਰਾਂ। ਕਹੇ ਨਾਨਕ ਗੁਰ ਪ੍ਰਸਾਦੀ ਜਿੰਨਾ ਲਿਵ ਲਾਗੀ, ਕਿ ਐ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ, ਜਿਨ੍ਹਾਂ 'ਤੇ ਤੁਸੀਂ ਕਿਰਪਾ ਕਰਦੇ ਹੋ, ਉਹਨਾਂ ਨੂੰ ਆਪਣੇ ਮੁਬਾਰਕ ਚਰਨਾਂ ਦੇ ਵਿੱਚ ਜੋੜ ਲਓਗੇ, ਉਹਨਾਂ ਦੀ ਲਿਵ ਲੱਗ ਜਾਂਦੀ ਹੈ ਤੁਹਾਡੇ ਮੁਬਾਰਕ ਚਰਨਾਂ ਦੇ। ਖਿਦਮਤ ਕਰਦੇ ਨੇ, ਬਹੁਤੀ ਨਹੀਂ ਕਰਦੇ, ਭਾਵੇਂ ਘੱਟ ਕਰਦੇ ਨੇ, ਪਰ ਮਨ ਲਾ ਕੇ ਕਰਦੇ ਨੇ। ਭਜਨ ਬੰਦਗੀ ਬਹੁਤਾ ਨਹੀਂ ਇਹਨੂੰ ਕੀਤਾ ਜਾਂਦਾ, ਭਾਵੇਂ ਥੋੜ੍ਹੀ ਕਰਦੇ ਨੇ, ਪਰ ਮਨ ਲਾ ਕੇ ਕਰਦੇ ਨੇ। ਜੋ ਵੀ ਗੁਰੂ ਦੇ ਦਰਬਾਰ ਦੇ ਵਿੱਚ ਜਾਣਾ, ਗੁਰੂ ਦੇ ਸਿਫਤ ਵਡਿਆਈ ਕਰਨੀ, ਸੁਣਨੀ ਸਿਫਤ ਵਡਿਆਈ, ਹੁਣ ਬਹੁਤੀ ਨਹੀਂ, ਇਹ ਘੱਟ ਕਰ ਰਹੇ ਆ, ਸਤਿਗੁਰਾਂ ਨੇ ਇਹਦੀ ਘੱਟ ਵੀ ਪ੍ਰਵਾਨ ਕਰ ਲੈਣੀ ਹੈ। ਕਿਉਂਕਿ ਸਤਿਗੁਰਾਂ ਨੇ ਤੇਰਾ ਬਹੁਤਾ ਨਹੀਂ ਵੇਖਣਾ, ਸਤਿਗੁਰਾਂ ਨੇ ਤੇਰਾ ਮਨ ਵੇਖਣਾ ਕਿ ਬਹੁਤਾ ਜੁੜਿਆ ਜਾਂ ਘੱਟ ਜੁੜਿਆ। ਹੁਣ ਬਹੁਤਾ ਨਹੀਂ ਜੁੜਿਆ, ਜੇ ਘੱਟ ਵੀ ਜੁੜਿਆ, ਸਤਿਗੁਰਾਂ ਨੇ ਉਹ ਵੀ ਪ੍ਰਵਾਨ ਕਰ ਲੈਣਾ। ਤਿੰਨੀ ਵਿੱਚ ਮਾਇਆ ਪਾਇਆ, ਇਹਦੇ ਵਿੱਚ ਹੀ ਮਾਇਆ ਹੈ। ਰਜਾ ਤੋਂ ਬਾਹਰ ਮਾਇਆ ਵਰਤਦੀ ਹੈ, ਰਜਾ ਦੇ ਅੰਦਰ ਮਾਇਆ ਦਾ ਪ੍ਰਭਾਵ ਸਾਡੇ ਤੋਂ ਦੂਰ ਹੁੰਦਾ ਹੈ। ਜਿਉਂ ਰਜਾ ਵਰਤਦੀ ਹੈ, ਰੱਬ ਦੀ ਰਜਾ ਇੱਦਾਂ ਦੀ ਹੈ, ਜਿਹੜੇ ਰਜਾ ਦੇ ਵਿੱਚ ਚੱਲਦੇ ਨੇ, ਅੱਗ ਦੇ ਵਿੱਚ ਵਹਾਏ ਗਏ, ਅੱਗ ਉਹਨਾਂ ਦਾ ਵਾਲ ਵਿੰਗਾ ਨਹੀਂ ਕਰ ਸਕੀ। ਅਤੇ ਉਹਨਾਂ ਨੂੰ ਜ਼ਹਿਰ ਦਿੱਤਾ ਗਿਆ, ਜ਼ਹਿਰ ਉਹਨਾਂ ਦਾ ਵਾਲ ਵਿੰਗਾ ਨਹੀਂ ਕਰ ਸਕੀ। ਉਹਨਾਂ ਨੂੰ ਭੁੱਖੇ ਪਿਆਸੇ ਤਸੀਹੇ ਤਸੱਦਦ ਕੀਤਾ ਗਿਆ, ਤਾਂ ਇਹ ਤਾਂ ਨਾ ਉਹਨਾਂ ਦਾ ਵਾਲ ਵਿੰਗਾ ਕਰ ਸਕੀ।
ਇਹ ਰੱਬ ਦੀ ਜਿਹੜੀ ਰਜ਼ਾ ਹੈ ਨਾ, ਜਦੋਂ ਲਿਵ ਲੱਗਦੀ ਹੈ, ਬਾਕੀ ਦੁਨੀਆ ਦੀ ਤਾਂ ਗੱਲ ਬੜੀ ਦੂਰ ਦੀ ਹੈ, ਫਿਰ ਤਾਂ ਧਰਮਰਾਜ ਵੀ ਸਲਾਮਾਂ ਕਰਦਾ ਹੈ। ਧਰਮਰਾਜ ਵੀ ਕਹਿੰਦਾ, ਧਰਮ ਰਾਏ ਦਰ ਲੇਖਾ ਮੰਗ ਮੰਗੈ, ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝ। ਇੱਥੇ ਦੁਨੀਆ ਤੇ ਉਹਦੇ ਲੇਖੇ ਜੋਖੇ ਹੋ ਜਾਂਦੇ ਨੇ, ਪਰ ਉਦੋਂ ਹੁੰਦੇ ਨੇ ਤਾਂ ਜਦੋਂ ਗੁਰੂ ਮੁਬਾਰਕ ਚਰਨਾਂ ਦੇ ਨਾਲ ਇਹਦੀ ਲਿਵ ਲੱਗਦੀ ਹੈ, ਗੁਰੂ ਦੇ ਨਾਲ, ਸ਼ਬਦ ਦੇ ਨਾਲ, ਬਾਣੀ ਦੇ ਨਾਲ, ਬਚਨਾਂ ਦੇ ਨਾਲ ਆਪਣਾ ਮਨ ਜੋੜਦਾ, ਉਦੋਂ ਗੁਰੂ ਦੇ ਵਾਰੇ ਨਿਆਰੇ ਕਰਦੇ ਨੇ। ਸਮਾਪਤੀ ਦਾ ਸਮਾਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।